ਇੱਕ ਜ਼ਿਲ੍ਹਾ, ਇੱਕੋ ਸਬ ਡਿਵੀਜ਼ਨ, ਇੱਕੋ ਪਿੰਡ, ਇੱਕੋ ਪਰਿਵਾਰ ਤੇ ਇੱਕੋ ਸ਼ਮਸ਼ਾਨ ਘਾਟ। ਮਾਮਲਾ ਹੈ ਹੁਸ਼ਿਆਰਪੁਰ ਦੇ ਦਸੂਹਾ ਇਲਾਕੇ ਦੇ ਪਿੰਡ ਝਿੰਗੜਾਂ ਦਾ, ਜਿੱਥੇ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਇਕੱਠੀ ਲਾਸ਼ਾਂ ਜਲੀਆਂ ਸ਼ਮਸ਼ਾਨ ਘਾਟ ਦੇ ਵਿੱਚ। ਕੁਝ ਦਿਨ ਪਹਿਲਾਂ ਪੈਦਲ ਜਾ ਰਹੇ ਵਿਅਕਤੀਆਂ ਨਾਲ ਇੱਕ ਹਾਦਸਾ ਹੋ ਗਿਆ ਸੀ, ਜਿਸ ਵਿੱਚ ਦੋ ਪੁੱਤ ਤੇ ਮਾਂ ਉਹਨਾਂ ਦੀ ਜ਼ਖਮੀ ਹੋ ਗਏ ਸਨ। ਵੱਡੇ ਪੁੱਤ ਦੀ ਮੌਕੇ ਤੇ ਮੌਤ ਹੋ ਗਈ ਸੀ। ਮਾਂ ਤੇ ਦੂਜੇ ਪੁੱਤ ਨੂੰ ਅੰਮ੍ਰਿਤਸਰ ਦੇ ਇੱਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਜੋ ਪੁੱਤ ਦੀ ਮੌਤ ਹੋਈ ਸੀ ਉਹਦੀ ਬੋਡੀ ਲੋਕਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ ਮੋਰਚਰੀ 'ਚ ਰਖਾ ਦਿੱਤੀ ਗਈ ਸੀ ਵੀ ਮਾਂ ਤੇ ਪੁੱਤ ਠੀਕ ਹੋ ਕੇ ਆਉਣਗੇ, ਆਪਣੇ ਬੜੇ ਪੁੱਤ ਦੇ ਅੰਤਿਮ ਦਰ- ਦਰਸ਼ਨ ਕਰ ਸਕਣਗੇ। ਪਰ ਇਲਾਜ ਦੌਰਾਨ ਮਾਂ ਤੇ ਦੂਜੇ ਪੁੱਤ ਦੀ ਮੌਤ ਹੋ ਗਈ। ਪੂਰੇ ਪਿੰਡ ਵਿੱਚ ਮਾਤਮ ਛਾ ਗਿਆ, ਗਮਗੀਨ ਮਾਹੌਲ ਹੋ ਗਿਆ। ਤਿੰਨੇ ਜਣਿਆਂ ਦੀ ਚਿਤਾ ਜਲੀ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ, ਦੋਵੇਂ ਪੁੱਤਾਂ ਦੇ ਮਾਂ ਦੀ। ਬਾਕੀ ਇੱਕ ਪੁੱਤ ਬਚਿਆ ਪਰਿਵਾਰ ਦਾ, ਸਭ ਤੋਂ ਛੋਟਾ ਪੁੱਤ, ਜਿਸ ਨੇ ਬੜੇ ਦੁਖੀ ਭਰੇ ਮਨ ਤੇ ਹਿਰਦੇ ਨਾਲ ਆਪਣੇ ਤਿੰਨ ਜੀਆਂ ਨੂੰ ਅਗਨੀ ਭੇਟ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਗਮਹੀਨ ਮਾਹੌਲ ਹੈ ਪਿੰਡ ਝਿੰਗੜਾਂ ਦਾ, ਜ਼ਿਲ੍ਹਾ ਇਲਾਕਾ ਦੁਸਾਹਾ ਦਾ। ਮੈਂ ਪੰਜਾਬੀ ਸਟੇਸ਼ਨ ਲਈ ਹਰੀਸ਼ ਬਠਲਾ।
ਅੱਜ ਇੱਕੋ ਜਗ੍ਹਾ 'ਚ ਤਿੰਨ ਚਿਤਾਵਾਂ ਜਲ ਰਹੀਆਂ ਪਿੰਡ ਵਿੱਚ, ਆਹ ਜਿਹੜਾ ਹਾਦਸਾ ਕੀ ਹੋਇਆ ਸੀ, ਪੂਰਾ ਮਾਮਲਾ ਹੈ?
ਮੇਰੇ ਚਾਚੀ ਜੀ ਆਉਂਦੇ ਸੀਗੇ, ਆਪਣੇ ਮਾਇਕੇ ਪਿੰਡ ਜਾ ਕੇ ਰਹਿਣ ਲੱਗ ਪਏ ਸੀਗੇ ਤੇ ਇੱਥੇ ਆਉਂਦੇ ਸੀਗੇ, ਦਾਣਿਆਂ ਲਈ ਕੇ ਵਾਈ ਸੀ ਕਰਾਉਂਦੇ ਸੀਗੇ ਤੇ ਆਪਣੀ ਪੈਨਸ਼ਨ ਲੈਣ ਆਏ ਸੀਗੇ।
ਹੂੰ
ਤੇ ਜਿੱਦਾਂ ਹੀ ਸਰਪੰਚ ਦੇ ਘਰੋਂ ਨਿਕਲੇ ਆ ਤੇ ਰੋਡ ਤੇ ਆਉਂਦੇ ਪਏ ਸੀ, ਆਪਣੇ ਰਸ ਆਪਣੇ ਰਸਤੇ ਸੀਗੇ, ਕੱਚੇ ਰਸਤੇ ਸੀਗੇ, ਆਉਂਦਿਆਂ ਦੇ ਵਿੱਚ ਬੱਸ ਨੇ ਟੱਕਰ ਮਾਰੀ ਆ।
ਹੂੰ
ਨੌ ਦਸ ਨੂੰ ਇਹ ਹਾਦਸਾ ਹੋਇਆ ਆ। ਉਸ ਦਿਨ ਵੀ ਅਸੀਂ ਧਰਨਾ ਵੀ ਲਾਇਆ, ਕੋਈ ਸੁਣਵਾਈ ਨਹੀਂ ਸਾਡੀ ਹੋਈ। ਠੀਕ ਆ। ਫਿਰ ਇਹ ਤਿੰਨ ਜਾਣੇ ਸੀਗੇ।
ਤੇ ਇਹ ਕਿੰਨੇ ਜਣੇ ਸੀਗੇ ਟੋਟਲ ਔਰ ਰਿਸ਼ਤਾ ਵਿੱਚ ਕੀ ਲੱਗਦੇ ਸੀ ਇੱਕ ਦੂਜੇ?
ਹਾਂਜੀ, ਇਹ ਰਿਸ਼ਤੇ 'ਚ ਮਾਂ ਪੁੱਤ ਲੱਗਦੇ ਸੀਗੇ।
ਮੀਨਾ ਕੁਮਾਰੀ ਜੀ, ਇਹ ਤੁਹਾਡੇ ਕੀ ਲੱਗਦੇ ਸੀ?
ਇਹ ਸਾਡੀ ਜਠਾਣੀ ਲੱਗਦੀ ਸੀ ਭਾਜੀ।
ਤੇ ਉਹਨਾਂ ਦੇ ਦੋ ਬੇਟੇ ਵੀ ਨਾਲ?
ਹਾਂਜੀ, ਉਹਨਾਂ ਦੇ ਦੋ ਬੇਟੇ, ਇੱਕ ਆਪ।
ਤੇ ਅੱਜ ਤਿੰਨ ਚਿਤਾਵਾਂ ਪਿੰਡ ਵਿੱਚ ਇਕੱਠੀਆਂ ਜਲ ਰਹੀਆਂ, ਤੇ ਤੁਸੀਂ ਇਹ ਦੱਸੋ ਕਿ ਇਹ ਹਾਦਸਾ ਕਦੋਂ ਹੋਇਆ ਸੀ ਔਰ ਕਿੱਦਾਂ ਹੋਇਆ ਸੀਗਾ?
ਹਾਂਜੀ। ਇਹ ਭਾਜੀ ਦਸ ਤਰੀਕ ਨੌਵਾਂ ਮਹੀਨੇ ਨੂੰ ਹੋਇਆ ਸੀ, ਜਿਹਦੇ ਵਿੱਚ ਇੱਕ ਬੱਚੇ ਦੀ ਤਾਂ ਬੱਸ ਵਾਲੇ ਨੇ ਟੱਕਰ ਮਾਰੀ ਸੀ, ਇੱਕ ਬੱਚੇ ਦੀ ਮੌਕੇ 'ਤੇ ਡੈਥ ਹੋ ਗਈ ਸੀ ਅਤੇ ਦੂਜੇ ਦੋ ਅੰਮ੍ਰਿਤਸਰ ਵਿੱਚ ਦਾਖਲ ਸੀ ਜਦ ਵੈਂਟੀਲੇਟਰ 'ਤੇ, ਉਹਨਾਂ ਦੀ ਵੀ ਅੱਜ ਤਿੰਨ ਚਾਰ ਦਿਨ ਤੋਂ ਡੈਥ ਹੋ ਗਈ ਆ।
ਹੂੰ
ਅਤੇ ਅੱਜ ਉਹਨਾਂ ਦਾ ਇਕੱਲਾ ਹੀ ਮੁੰਡਾ ਰਹਿ ਗਿਆ ਵਾ। ਅਸੀਂ ਹਾਂਜੀ, ਇੱਕੋ ਹੀ ਰਹਿ ਗਿਆ ਵਾ, ਬਾਕੀ ਸਾਰਾ ਪਰਿਵਾਰ ਪੂਰਾ ਖਤਮ ਹੋ ਗਿਆ, ਇੱਕੋ ਬੱਚਾ ਰਹਿ ਗਿਆ ਭਾਜੀ।
ਇੱਕੋ ਹੀ? ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਸਾਹਿਬ ਤੋਂ?
ਪੰਜਾਬ ਸਰਕਾਰ ਕੋਲ ਇਹੋ ਕਹਿੰਦੇ ਹਾਂ ਕਿ ਅਸੀਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਅਤੇ ਉਹ ਬੱਸਾਂ ਵਾਲਿਆਂ ਨੂੰ ਚਾਹੀਦਾ ਇੰਨੀ ਤੇਜ਼ ਬੱਸਾਂ ਨਾ ਚਲਾਉਣ। ਉਹਨਾਂ 'ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੈਗੀ, ਨਾ ਕੋਈ ਬੱਸ ਵਾਲਾ ਆਇਆ, ਨਾ ਕੋਈ ਉਹਨਾਂ 'ਤੇ ਕੋਈ ਮਾਲਕ ਆਇਆ ਕਿਸੇ ਨੇ ਆਣ ਕੇ, ਨਾ ਕੋਈ ਇੱਥੇ ਵ- ਵੋਟਾਂ ਲੈਣ ਵਾਸਤੇ ਆ ਜਾਂਦੇ ਆ। ਉੱਦਾਂ ਕੋਈ ਇੱਥੇ ਮੰਤਰੀ ਕੋਈ ਕੋਈ ਨਹੀਂ ਆਇਆ ਹੈਗਾ, ਨਾ ਕੋਈ ਚੇਅਰਮੈਨ, ਨਾ ਕੋਈ ਮੰਤਰੀ, ਕੋਈ ਨਹੀਂ ਭਾਜੀ ਇੱਥੇ ਵੜਿਆ ਹੈਗਾ।
ਕੋਈ ਸੁਣਵਾਈ ਨਹੀਂ ਕਰਦਾ।
ਕੀ ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ?
ਅਸੀਂ ਇਨਸਾਫ ਚਾਹੁੰਦੇ, ਇਸ ਬੱਚੇ ਨੂੰ ਨੌਕਰੀ ਦਿੱਤੀ ਜਾਵੇ।
ਵਰਤਿਆ ਸਾਡੇ ਪਿੰਡ ਪਵਿਆਂ ਵਿੱਚ, ਉਹਦਾ ਭਲੀ ਭਾਂਤੀ ਸਭ ਨੂੰ ਪਤਾ ਹੀ ਹੈ। ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਇਸ ਕਰਕੇ ਜੋ ਭਾਣਾ ਵਰਤਿਆ ਹੈ, ਉਸ ਦਾ ਜੋ ਬੱਚੇ ਨੂੰ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ ਤਾਂ ਕਿ ਬੱਚਾ ਆਪਣੀ ਜ਼ਿੰਦਗੀ ਬਤੀਤ ਕਰ ਸਕੇ। ਬਾਕੀ ਜੋ ਇਹਨਾਂ ਦੀ ਮਦਰ ਗੁਜ਼ਰ ਗਈ ਹੈ, ਜੋ ਉਹਨਾਂ ਦੇ ਭਰਾ ਗੁਜ਼ਰ ਗਏ ਹਨ, ਉਹ ਕੁਦਰਤ ਦਾ ਕਹਿਰ ਜੋ ਵਾਪਰਿਆ ਉਹ ਨਾ ਪੂਰਾ ਹੋਣਾ ਘਾਟਾ ਆ। ਅਸੀਂ ਇਹੀ ਕਹਿੰਦੇ ਹਾਂ, ਜਾਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਬੱਚੇ ਦਾ ਆ ਜੋ ਵੀ ਬੈਨੀਫਿਟ ਬਣਦਾ ਇਹਨੂੰ ਮਿਲਾਇਆ ਦਿੱਤਾ ਜਾਵੇ, ਬਾਕੀ ਨੌਕਰੀ ਦਿੱਤੀ ਜਾਵੇ ਤਾਂ ਕਿ ਉਹ ਆਪਣੀ ਜ਼ਿੰਦਗੀ ਬਤੀਤ ਕਰਦਾ ਜਾਵੇ।
ਸ਼ੇਖਰ ਜੀ, ਅੱਜ ਜਦੋਂ ਐਡਾ ਵੱਡਾ ਹਾਦਸਾ ਵਾਪਰਿਆ, ਅੱਜ ਸ- ਇਕੱਠੇ ਸੰਸਕਾਰ ਮਾਂ ਦਾ ਦੋ ਪੁੱਤਾਂ ਦਾ ਕੀਤਾ ਹੈ, ਇਹ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂ ਬਾਈ ਜੀ। ਇਹ ਜੀ ਜੋ ਹਾਦਸਾ ਹੋਇਆ, ਇਹ ਦਸ ਤਰੀਕ ਨੂੰ ਹੋਇਆ ਸੀਗਾ ਜੀ। ਇੱਕ ਪ੍ਰਾਈਵੇਟ ਬੱਸ ਜੋ ਰਾਜਧਾਨੀ ਔਰਬਿਟ ਕੰਪਨੀ ਦੀ ਹੈ, ਉਹਨੇ ਇਹਨਾਂ ਤਿੰਨਾਂ ਨੂੰ ਟੱਕਰ ਮਾਰੀ ਸੀ, ਜਿਸ ਵਿੱਚ ਇੱਕ ਮਾਂ ਸੀ, ਉਸ ਦੇ ਦੋ ਬੇਟੇ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੇਟੇ ਦੀ ਮੌਕੇ 'ਤੇ ਮੌਤ ਹੋ ਗਈ ਸੀਗੀ। ਦੋਨਾਂ ਨੂੰ ਦਸੂਹਾ ਹਸਪੀਟਲ ਲੈ ਕੇ ਗਿਆ ਸੀ, ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਸੀਗਾ, ਜਿੱਥੇ ਕਿ ਉਹਨਾਂ ਦੀ ਦੋ ਦਿਨ ਪਹਿਲਾਂ ਮੌਤ ਹੋ ਗਈ। ਅੱਜ ਇਹਨਾਂ ਦੇ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੇ ਨੂੰ ਜੋ ਵੀ ਸਰਕਾਰੀ ਨੌਕਰੀ ਦਿੱਤੀ ਜਾਵੇ ਤਰਸ ਦੇ ਆਧਾਰ 'ਤੇ। ਔਰ ਅਸੀਂ ਇੱਕ ਹੋਰ ਅ, ਸਾਨੂੰ ਇਤਰਾਜ਼ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਸ ਮੌਕੇ 'ਤੇ ਨਹੀਂ ਪਹੁੰਚਿਆ, ਨਾ ਐਮ ਐਲ ਏ, ਨਾ ਹੀ ਕੋਈ ਹੋਰ ਐਮ ਐਸ ਡੀ ਐਮ ਵਗੈਰਾ ਕੋਈ ਨਹੀਂ ਪਹੁੰਚੇ। ਅਸੀਂ ਇਹੀ ਚਾਹੁੰਦੇ ਹਾਂ ਕਿ ਬੱਚੇ ਨੂੰ ਅ, ਸਰਕਾਰੀ ਨੌਕਰੀ ਦਿੱਤੀ ਜਾਵੇ।
ਅੱਜ ਹਾਦਸਾ ਜੋ ਹੋਇਆ ਸੀਗਾ, ਸੰਸਕਾਰ ਕੀਤਾ, ਤੁਹਾਡੇ ਨਾਲ ਜੋ ਪ੍ਰਸ਼ਾਸਨ ਨੇ ਕੁਝ ਵਾਅਦੇ ਕੀਤੇ ਸੀ, ਕੀ ਉਸ ਤੇ ਦੱਸੋ ਜਰਾ ਜਾਣਕਾਰੀ।
ਹਾਂਜੀ ਹਾਂਜੀ ਭਾਜੀ, ਕੁਛ ਵੀ ਵਾਅਦੇ ਜਿਹੜੇ ਵੀ ਉਹਨਾਂ ਨੇ ਕਰਕੇ ਗਏ, ਐਸ ਡੀ ਐਮ ਆਏ ਸੀਗੇ, ਉਹ ਕਹਿੰਦੇ ਸੀ ਕਿ ਤੁਹਾਡੀ ਅਸੀਂ ਮਾਲੀ ਸਹਾਇਤਾ ਵੀ ਕਰਾਂਗੇ। ਉਹਨਾਂ ਨੇ ਕੁਛ ਵੀ ਨਹੀਂ ਕੀਤਾ ਇੱਥੇ ਆ ਕੇ, ਇੱਕ ਵਾਰੀ ਵੀ ਆ ਕੇ ਨਹੀਂ ਗਏ। ਸੰਸਕਾਰ ਹੋਇਆ ਅੱਜ, ਉੱਥੇ ਵੀ ਨਹੀਂ ਆਏ ਇਹ। ਠੀਕ ਹੈ, ਨਾ ਕੋਈ ਪੁਲਿਸ ਅਧਿਕਾਰੀ ਆਇਆ, ਕੋਈ ਵੀ ਵੱਡਾ ਅਫਸਰ ਕੋਈ ਵੀ ਨਹੀਂ ਇੱਥੇ ਪਹੁੰਚਿਆ, ਨਾ ਕਿ ਐਮ ਐਲ ਏ ਪਹੁੰਚਿਆ ਇੱਥੇ। ਠੀਕ ਹੈ ਜੀ। ਬਾਕੀ ਜੀ ਪ- ਜੋ ਬੱਸ ਵਾਲੇ ਆ, ਇਹ ਬਹੁਤ ਤੇਜ਼ ਚਲਾਉਂਦੇ ਪਏ ਆ। ਕੋਈ ਇਹਨਾਂ ਦਾ ਕੋਈ ਸਿਸਟਮ ਹੈ ਨਹੀਂਗਾ ਬੱਸ ਦਾ, ਇੰਨੀ ਸਪੀਡ ਨਾਲ ਜਾਂਦੇ ਜੋ ਹਜੇ ਹਫ਼ਤਾ ਹੋਇਆ ਇਹ ਗੱਲ ਨੂੰ, ਹਜੇ ਵੀ ਬੱਸ ਉਹੀ ਸਪੀਡ ਨਾਲ ਚੱਲ ਰਹੀ ਹੈ ਭਾਜੀ। ਕੋਈ ਵੀ ਜਾਣੀ ਕਿ ਬੱਸ ਦਾ ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ।
ਤੇ ਕੀ ਤੁਸੀਂ ਕੀ ਹੁਣ ਅਗਲੀ ਤੁਹਾਡੀ ਤਿਆਰੀ ਹੈ?
ਮੇਰੀ ਭਾਜੀ ਇਹੀ ਹੈਗਾ ਕਿ ਇੱਥੇ ਕੋਈ ਸਪੀਡ ਲਿਮਟ ਬਣਾਈ ਜਾਵੇ, ਬੋਰਡ ਲਗਾਏ ਜਾਣ, ਕੈਮਰੇ ਲਗਾਏ ਜਾਣ ਕਿ ਜਾ ਕੇ ਪਤਾ ਤਾਂ ਲੱਗੇ ਕਿ ਹਾਂ ਕੀ ਕਿੱਦਾਂ ਹੋ ਰਹੇ ਹਾਦਸੇ, ਕਿੱਦਾਂ ਹੋ ਰਹੇ। ਦੂਜਾ ਹਾਦਸਾ ਹੋ ਗਿਆ ਇਹ ਇਸ ਮਹੀਨੇ ਦੇ ਵਿੱਚ, ਇਹ ਦੂਜਾ ਹਾਦਸਾ ਹੈ ਭਾਜੀ। ਅੱਗੇ ਤੋਂ ਜਾਣੀ ਕਿ ਬੱਸਾਂ ਦਾ ਇੰਨਾ ਸਿਸਟਮ ਬਣਾਉਣਾ ਚਾਹੀਦਾ ਕਿ ਕੋਈ ਹਾਦਸਾ ਨਾ ਹੋਵੇ ਇੱਦਾਂ ਦਾ, ਕਿਉਂਕਿ ਇੱਕ ਇੱਕ ਘਰ ਦੇ ਤਿੰਨ ਜੀਅ ਪੂਰੇ ਹੋਣੇ ਬਹੁਤ ਵੱਡੀ ਗੱਲ ਆ।